ਕਮੇਟੀ ਘਰ, ਉੱਥੇ ਆਪਾਂ ਜਿਹੜੇ 31 ਵਾਰਡਾਂ ਲਈ, ਜਿੰਨੇ ਕਿ ਵਾਰਡ ਇੱਥੇ ਹੈਗੇ ਸ੍ਰੀ ਮੁਕਤਸਰ ਸਾਹਿਬ ਕਮੇਟੀ ਦੇ 31 ਵਾਰਡ, ਉੱਥੇ ਹਰੇਕ ਨੂੰ ਅਸੀਂ ਆਪਾਂ ਕੂੜਾ ਚੱਕਣ ਵਾਲੇ ਜਿਹੜੇ ਛੋਟੇ ਹਾਥੀ ਕਹਿੰਦੇ ਆਪਾਂ ਟਾਟਾ ਐਸ ਵਹੀਕਲ ਸੀਗੇ, ਆਪਾਂ 31 ਉਹ ਆਪਾਂ ਲੋਕ ਅਰਪਣ ਕੀਤੇ। ਤੇ ਨਾਲ ਹੀ ਡਿਮਾਂਡ ਸੀ ਕਿ ਇੱਥੇ ਫਾਇਰ ਸਟੇਸ਼ਨ ਵਾਸਤੇ ਫਾਇਰ ਦੀਆਂ ਗੱਡੀਆਂ ਵੀ ਦਿੱਤੀਆਂ ਜਾਣ, ਉਹ ਵੀ ਅਸੀਂ ਦੋ ਗੱਡੀਆਂ ਦਿੱਤੀਆਂ ਹੈਗੀਆਂ। ਤੇ ਉਸ ਤੋਂ ਬਾਅਦ ਇੱਕ ਸੜਕ ਸੀਗੀ ਇੱਥੋਂ ਦੀ, ਜਿੱਥੋਂ ਦੀ ਰੇਲਵੇ ਫਾਟਕ ਦੇ ਕੋਲ, ਜਿੱਥੋਂ ਕਿ ਕਾਫੀ ਆਵਾਜਾਈ ਸੀ ਬਾਜ਼ਾਰ ਦੀ, ਲੋਕਾਂ ਦੀ, ਤੇ ਉੱਥੇ ਉਸ ਸੜਕ ਤੇ ਅੱਗੇ ਜਾ ਕੇ ਦੋ ਸਕੂਲ ਵੀ ਸੀਗੇ। ਉੱਥੇ ਬੜੀ ਦੇਰ ਤੋਂ ਮੰਗ ਸੀਗੀ ਉਸ ਸੜਕ ਨੂੰ ਇੱਕ ਨਵੇਂ ਸਿਰੇ ਤੋਂ ਉਹਨੂੰ ਬਣਾਇਆ ਜਾਵੇ, ਤੇ ਉਹਦਾ ਵੀ ਅੱਜ ਨੀਂਹ ਪੱਥਰ ਰੱਖ ਹੋ ਗਿਆ। ਤਕਰੀਬਨ ਉਹਦੀ ਲਾਗਤ ਹੈਗੀ ਹੈ 96 ਲੱਖ ਦੇ ਆਸ-ਪਾਸ ਹੈਗੀ ਉਹਦੀ ਲਾਗਤ। ਜਿਹੜਾ ਤੀਸਰਾ ਜਿਹੜਾ ਸੀਗਾ ਸੀ, ਜਿੱਥੇ ਹੁਣ ਅਸੀਂ ਪਹੁੰਚੇ ਆਪਾਂ, ਸੈਰਗਾਹ ਜਿਹੜੀ ਜਗ੍ਹਾ ਹੈਗੀ, ਇੱਥੋਂ ਦੇ ਕਾਫੀ ਲੋਕ ਸਵੇਰੇ ਸ਼ਾਮ ਲੋਕ ਇੱਥੋਂ ਦੇ ਵਸਨੀਕ ਜਿਹੜੇ ਹੈਗੇ ਆ ਸ੍ਰੀ ਮੁਕਤਸਰ ਸਾਹਿਬ ਦੇ, ਉਹ ਇੱਥੋਂ ਸੈਰ ਕਰਦੇ ਨੇ। ਤੇ ਇਹਨਾਂ ਦੀ ਮੰਗ ਸੀਗੀ ਇਸ ਏਰੀਏ ਨੂੰ ਬਿਊਟੀਫਾਈ ਕੀਤਾ ਜਾਵੇ, ਨਵੀਨੀਕਰਨ ਕੀਤਾ ਜਾਵੇ। ਨਾਲ ਹੀ ਇੱਥੇ ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਜੱਜ ਸਾਹਿਬ ਦਾ ਵੀ ਰੈਜ਼ੀਡੈਂਸ ਹੈਗਾ, ਤੇ ਇਹਦੇ ਵਾਸਤੇ ਵੀ 1 ਕਰੋੜ ਦਾ ਜਿਹੜਾ ਹੈਗਾ ਉਹ ਬਜਟ ਹੈਗਾ ਉਹ ਪਾਸ ਹੋ ਗਿਆ, ਤੇ ਇਹਦਾ ਜਿਹੜਾ ਟਾਈਮ ਹੈਗਾ ਕੰਮ ਪੂਰਾ ਕਰਨ ਦਾ ਤਕਰੀਬਨ 6 ਮੰਥਸ ਦਾ ਹੈਗਾ।